ਸਖੀਰ ਕਾਂਜੀ ਅੱਜ ਸਾਡੀ ਸਾਰੀ ਟੀਮ ਵੱਲੋਂ ਹਲਕਾ ਸ਼੍ਰੀਨਨ ਪ੍ਰਸਾਦ ਦੇ ਆਮ ਆਦਮੀ ਪਾਰਟੀ ਦੇ ਸਾਰੇ ਸਾਥੀਆਂ ਵੱਲੋਂ ਜਿਹੜਾ ਰਾਹਤ ਸਮਗਰੀ ਹੈ ਕਿਉਂਕਿ ਇਸ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜਾਂ ਦੀ ਵੱਡੀ ਮਾਰ ਹੈ ਖਾਸ ਕਰਕੇ ਫਿਰੋਜ਼ਪੁਰ ਪਠਾਨਕੋਟ ਗੁਰਦਾਸਪੁਰ ਅੰਮ੍ਰਿਤਸਰ ਡਾਵੀ ਦੇ ਵਿੱਚ ਉੱਥੇ ਜਿਹੜੀ ਰਾਹਤ ਸਮਗਰੀ ਭੇਜੀ ਜਾ ਰਹੀ ਹੈ ਇਹ ਪਹਿਲਾ ਟਰੱਕ ਹੈ ਇਸ ਤੋਂ ਬਾਅਦ ਹੋਰ ਵੀ ਜਿਹੜੇ ਟਰੱਕ ਹੈ ਉਹ ਲਗਾਤਾਰ ਅਸੀਂ ਆਪਣਾ ਦਸਵੰਧ ਕੱਟ ਕੇ ਜਿਹੜਾ ਹੈ ਤਾਂ ਕਿ ਇਸ ਵਕਤ ਜਿੱਥੇ ਸਭ ਤੋਂ ਵੱਧ ਲੋੜ ਹੈ ਉਥੇ ਅਸੀਂ ਇਸ ਸਮਗਰੀ ਭੇਜ ਰਹੇ ਹਾਂ ਇਸ ਦੇ ਨਾਲ ਹੀ ਇੱਕ ਜਿਹੜਾ ਗੁਰੂ ਸਾਹਿਬ ਦੀ ਕਿਰਪਾ ਨਾਲ ਇਸ ਸਾਲ ਜੁਕਲੇ ਅਸੀਂ ਮਾਰਚ ਅਪ੍ਰੈਲ ਤੋਂ ਲੱਗੇ ਸੀ ਉਸ ਦੇ ਕਰਕੇ ਕਾਫੀ ਸਾਡਾ ਬਚਾਅ ਰਿਹਾ ਸਵੇਰੇ 6 6 ਵੇ ਜਾ ਕੇ ਪਿੰਡਾਂ ਦੇ ਵਿੱਚ ਡੰਗਿਆਂ ਦੇ ਉੱਥੇ ਕੰਮ ਕੀਤਾ ਗਿਆ ਚਾਹੇ ਬੇਲਿਆਂ ਦੇ ਵਿੱਚ ਚਾਹੇ ਬਾਕੀ ਪਿੰਡਾਂ ਦੇ ਵਿੱਚ ਤੇ ਖੱਡਾਂ ਦੀ ਜੋ ਸਫਾਈ ਹੋਈ ਹੈ ਜੋ ਡ੍ਰਿੰਸ ਦੀ ਸਫਾਈ ਹੋਈ ਹੈ ਖਾਸ ਕਰਕੇ ਉਹ ਖੱਡਾਂ ਜਿਹੜੀਆਂ ਬਹੁਤ ਮਾਰ ਕਰਦੀ ਐ ਅਸੀਂ ਚਾਹੀਓ 10 ਗਰਾਈਆਂ ਵਾਲੀ ਖੱਡਾ ਐ ਨੱਕੀਆਂ ਵਾਲੀ ਖੱਡਾ ਐ ਸਾਰੀ ਖੱਡਾਂ ਦੀ ਜਿਹੜੀ ਐ ਸਮੇਂ ਸਿਰ ਸਫਾਈ ਹੋਣ ਕਰਕੇ ਤੇ 14 ਕਰੋੜ ਤੋਂ ਵੱਧ ਦੇ ਡੰਗੇ ਜਿਹੜੇ ਐ ਪ੍ਰੋਟੈਕਸ਼ਨ ਵਰਕ ਪ੍ਰੋਟੈਕਸ਼ਨ ਵਰਕ ਕਰਕੇ ਇੱਥੇ ਬੜੇ ਹਲਕੇ ਚ ਕਾਫੀ ਬਚਾਵ ਰਿਆ ਪਰ ਹਜੇ ਤੱਕ ਜਿਹੜਾ ਬਾਰਿਸ਼ਾਂ ਨੇ ਮਾਰ ਸੀ ਜ ਸਵਾਂ ਦੇ ਵਿੱਚ ਰਿਕਾਰਡ ਪਾਣੀ ਆਇਆ ਪਿਛਲੇ 30 ਸਾਲਾਂ ਦੇ ਸਾਰੇ ਰਿਕਾਰਡ ਟੁੱਟ ਗਏ ਉਸ ਦੇ ਬਾਵਜੂਦ ਸਾਡੇ ਹਲਕੇ ਨੂੰ ਕੋਈ ਮਾਰ ਨਹੀਂ ਕਿੱਲੇ ਅਸੀਂ ਸਮੇਂ ਸਿਰ ਉਹ ਸਾਰਾ ਫਲੱਡ ਪ੍ਰੋਟੈਕਸ਼ਨ ਵਰਕ ਪੂਰਾ ਕੀਤਾ ਮਾਰਚ ਤੋਂ ਹੀ ਜਿਹੜਾ ਮਿਸ਼ਨ ਬਣਾ ਲਿਆ ਸੀ ਅਸਲੀ ਚੈਲੰਜ ਹੋਣਾਣਾ ਅਗਲੇ ਦੋ ਤਿੰਨ ਦਿਨ ਜਿਹੜੇ ਆ orange alert ਹੈ ਤੇ ਡੈਮ ਆ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਭਰਿਆ ਆਪਣੇ ਵੱਲੋਂ ਪ੍ਰਸ਼ਾਸਨ ਹਰ ਵੇਲੇ ਜਿੱਥੇ-ਜਿੱਥੇ ਕੋਈ ਅੱਜ ਹਰਸਾ ਵੇਲੇ ਇੱਕ ਕ੍ਰੈਕ ਆਇਆ ਡੰਗੇਰੇ ਵਿੱਚ ਉਸ ਨੂੰ ਵੀ ਹੁਣੇ ਜਾ ਕੇ ਠੀਕ ਕਰਾਰੇ ਜਿੱਥੇ-ਜਿੱਥੇ ਪਤਾ ਲੱਗ ਰਿਹਾ ਥੋੜਾ ਪਾਣੀ ਖੇਤਾਂ ਚ ਜ਼ਰੂਰ ਆਇਆ ਪਰ ਇਸ ਵਾਰੀ ਕੋਈ ਵੀ ਨੁਕਸਾਨ ਹਜੇ ਤੱਕ ਨਹੀਂ ਹੋਇਆ ਤੇ ਗੁਰੂ ਸਾਹਿਬ ਦੇ ਚਰਨਾਂ ਚਾਹੀਦਾ ਅਰਦਾਸ ਹੈ ਕਿ ਅੱਗੇ ਵੀ ਜਿਹੜੇ ਅਗਲੇ 5-7 ਦਿਨ ਆ ਉਹ ਬੜੇ ਕ੍ਰੂਸ਼ੀਅਲ ਹੈ ਸਾਡੇ ਹਲਕੇ ਲਈ ਉਹ ਵੀ ਗੁਰੂ ਸਾਹਿਬ ਰਹਿਮਤ ਕਰਨ ਤੇ ਮਹਾਮਾਹੀ ਰਹਿਮਤ ਕਰੋਗੇ ਤੇ ਬਚਾ